ਜਿਹੜਾ ਹੈਗਾ ਜੀ ਸ਼ੇਰ ਰਾਤ ਦੇ ਸਮੇਂ ਘੁੰਮਦਾ ਦਿਖ ਰਿਹਾ ਹੈਗਾ ਜੀ। ਜਦੋਂ ਅਸੀਂ ਆਪਣੇ ਏਰੀਆ ਦੇ ਵਿੱਚ ਉਰੇ ਆ ਕੇ ਪੀਰ ਜੈਨ ਵਾਲੇ ਪੰਪ ਨੂੰ ਚੈੱਕ ਕੀਤਾ ਜੀ, ਤਾਂ ਜਿਹੜੀ ਵੀਡੀਓ ਹੈਗੀ ਹੈ, ਵੀਡੀਓ ਬਿਲਕੁਲ ਫੇਕ ਹੈਗੀ ਆ। ਉਹਦੇ
ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ ਜੇ ਕੋਈ ਇਹੋ ਜਿਹੀ ਗੱਲਬਾਤ ਹੈਗੀ ਹੈ ਤਾਂ ਲੋਕਾਂ ਦੀ ਨੌਲੇਜ 'ਚ ਜ਼ਰੂਰ ਲਿਆਓ, ਤੇ ਨਾਲੇ ਜਿਹੜਾ ਇਹਦੇ ਗਲਤ ਬੰਦਾ ਵੀਡੀਓ ਪਾਉਂਦਾ ਕੋਈ ਜਾਂ ਲੋਕਾਂ ਨੂੰ ਗੁੰਮਰਾਹ ਕਰਦਾ, ਇਹਦੇ ਬਾਰੇ ਵੀ ਉਹਦੇ ਕਾਰਵਾਈ ਹੋਣੀ ਚਾਹੀਦੀ ਹੈ।
ਨਾਲੇ ਮੋਰ ਓਵਰ ਜਿਹੜੇ ਉਰੇ ਪੰਪ ਦੇ ਕਰਿੰਦੇ ਨੇ ਜਾਂ ਮਾਲਕ ਨੇ, ਉਹਨਾਂ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਸਾਡੀ ਇੱਦਾਂ ਦੀ ਕੋਈ ਗੱਲ ਨਹੀਂ ਹੈ, ਇਹ ਵੀਡੀਓ ਸਾਡੇ ਪੀਰ ਜੈਨ ਦੀ ਨਹੀਂ ਹੈ, ਕਿਸੇ ਹੋਰ ਦੀ ਹੈ। ਕਿਸੇ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਚੈਨਲ ਨੇ ਜਾਂ ਕਿਸੇ ਬੰਦੇ ਨੇ ਜਿਹੜਾ ਕੋਈ ਆਪਣਾ ਚੈਨਲ ਚਲਾ ਰਿਹਾ, ਉਹਨੇ ਆਪਣੇ ਵਿਊਜ਼ ਵਧਾਉਣ ਲਈ ਜਿਹੜਾ ਹੈਗਾ ਕਿ ਜੀ ਇਹ ਸੋਸ਼ਲ ਮੀਡੀਆ ਦੇ ਉੱਤੇ ਪੀਰ ਜੈਨ ਕਰਕੇ ਆਪਣੀ ਇਹ ਵੀਡੀਓ ਪਾਈ ਹੈ। ਇੱਕ ਨਾ ਹੁਣੇ ਰੀਸੈਂਟਲੀ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਨਾਇਰਾ ਪੰਪ ਪੀਰ ਜੈਨ ਲਿਖ ਕੇ ਨੀਚੇ ਆ ਰਿਹਾ ਤੇ ਉੱਥੇ ਜਿਹੜਾ ਹੈਗਾ ਜੀ ਸ਼ੇਰ ਰਾਤ ਦੇ ਸਮੇਂ ਘੁੰਮਦਾ ਦਿਖ ਰਿਹਾ ਹੈਗਾ ਜੀ। ਜਦੋਂ ਅਸੀਂ ਆਪਣੇ ਏਰੀਆ ਦੇ ਵਿੱਚ ਉਰੇ ਆ ਕੇ ਪੀਰ ਜੈਨ ਵਾਲੇ ਪੰਪ ਨੂੰ ਚੈੱਕ ਕੀਤਾ ਜੀ, ਤਾਂ ਜਿਹੜੀ ਵੀਡੀਓ ਹੈਗੀ ਹੈ, ਵੀਡੀਓ ਬਿਲਕੁਲ ਫੇਕ ਹੈਗੀ ਆ। ਉਹਦੇ 'ਚ ਜਿਹੜੀਆਂ ਤਿੰਨ ਚਾਰ ਚੀਜ਼ਾਂ ਦੇਖਣ ਵਾਲੀਆਂ ਨੇ, ਇੱਕ ਤਾਂ ਫਲੋਰ ਹੈਗਾ ਜੀ ਜਿਹੜਾ ਉੱਥੇ, ਉਹ ਫਲੋਰ ਜਿਹੜਾ ਉਹਨਾਂ ਨੇ ਇੰਟਰਲੋਕ ਲਾਈ ਹੋਈ ਹੈ, ਉਹ ਇੰਟਰਲੋਕ ਸਿੰਪਲ ਲੱਗੀ ਲੱਗਦੀ ਹੈ। ਇੱਥੇ ਸਾਡੀ ਦੋ ਕਲਰਸ ਦੀ ਇੰਟਰਲੋਕ ਹੈ। ਇੱਕ ਉਹ ਝੰਡੇ ਦਿਖਦੇ ਨੇ, ਇਸ ਪੰਪ ਦੇ ਉੱਤੇ ਝੰਡੇ ਨਹੀਂ ਹੈਗੇ। ਇੱਕ ਜਦੋਂ ਐਗਜ਼ਿਟ ਕਰਦੇ ਹਾਂ ਜਾਂ ਐਂਟਰ ਕਰਦੇ ਹਾਂ, ਆਲੇ ਦੁਆਲੇ ਪੇੜ ਦਿਖੇ ਗਏ ਨੇ, ਇਸ ਪੰਪ ਦੇ ਵਿੱਚ ਉਹ ਪੇੜ ਨਹੀਂ ਹੈਗੇ ਜੀ। ਜਿਹੜੀਆਂ ਆਪਣੀਆਂ ਮਸ਼ੀਨਾਂ ਨੇ ਜਿਹਦੇ ਰਾਹੀਂ ਤੇਲ ਪਾਇਆ ਜਾਂਦਾ ਜੀ, ਉਹਨਾਂ ਦੀਆਂ ਨੋਜ਼ਲਾਂ ਇਸ ਮਸ਼ੀਨ 'ਤੇ ਸੈਂਟਰ 'ਚ ਨੇ, ਉਹਨਾਂ ਦੀਆਂ ਸਾਈਡ 'ਤੇ ਨੇ। ਨਾਲੇ ਮੋਰ ਓਵਰ ਜਿਹੜੇ ਉਰੇ ਪੰਪ ਦੇ ਕਰਿੰਦੇ ਨੇ ਜਾਂ ਮਾਲਕ ਨੇ, ਉਹਨਾਂ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਸਾਡੀ ਇੱਦਾਂ ਦੀ ਕੋਈ ਗੱਲ ਨਹੀਂ ਹੈ, ਇਹ ਵੀਡੀਓ ਸਾਡੇ ਪੀਰ ਜੈਨ ਦੀ ਨਹੀਂ ਹੈ, ਕਿਸੇ ਹੋਰ ਦੀ ਹੈ। ਕਿਸੇ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਚੈਨਲ ਨੇ ਜਾਂ ਕਿਸੇ ਬੰਦੇ ਨੇ ਜਿਹੜਾ ਕੋਈ ਆਪਣਾ ਚੈਨਲ ਚਲਾ ਰਿਹਾ, ਉਹਨੇ ਆਪਣੇ ਵਿਊਜ਼ ਵਧਾਉਣ ਲਈ ਜਿਹੜਾ ਹੈਗਾ ਕਿ ਜੀ ਇਹ ਸੋਸ਼ਲ ਮੀਡੀਆ ਦੇ ਉੱਤੇ ਪੀਰ ਜੈਨ ਕਰਕੇ ਆਪਣੀ ਇਹ ਵੀਡੀਓ ਪਾਈ ਹੈ। ਇਹ ਵੀਡੀਓ ਫੇਕ ਹੈ, ਪੀਰ ਜੈਨ ਦੀ ਨਹੀਂ ਹੈ ਜੀ।
ਕੀ ਕਾਰਵਾਈ ਕਰ ਰਹੇ ਹੋ ਜਿਹਨੇ ਫੇਕ ਵੀਡੀਓ ਪਾਈ ਹੈ?
ਇਹ ਅਸੀਂ ਫੋਰੈਸਟ ਵਾਲਿਆਂ ਨਾਲ ਗੱਲ ਕਰਕੇ ਜਿਹੜੇ ਬੰਦੇ ਨੇ ਪਾਈ ਹੈਗੀ ਹੈ ਜੀ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਠੀਕ।
ਇਹ ਸਵੇਰ ਤੋਂ ਜੀ ਫੋਨ ਆ ਰਹੇ ਸੀਗੇ ਵੀ ਤੁਹਾਡੇ ਪੈਟਰੋਲ ਪੰਪ ਦੇ ਉੱਤੇ ਇੱਕ ਵਾਇਰਲ ਹੋਈ ਹੈ ਵੀਡੀਓ ਸ਼ੇਰ ਵਾਲੀ। ਉਹ ਵੀਡੀਓ ਇਸ ਪੰਪ ਦੇ ਬਿਲਕੁਲ ਹੂਬਹੂ ਪੰਪ, ਕਿਉਂਕਿ ਨਜ਼ਾਰਾ ਪੰਪ ਦੇ ਸਾਰੇ ਪੰਪਾਂ ਦਾ ਡਿਜ਼ਾਈਨ ਤੇ ਸਟਰਕਚਰ ਸੇਮ ਹੁੰਦਾ ਹੈ। ਇਸ ਕਰਕੇ ਉਹ ਲੱਗ ਰਿਹਾ ਵੀ ਉਹ ਪੈਟਰੋਲ ਪੰਪ ਇਹ ਹੈ, ਬਟ ਮੌਕੇ ਤੇ ਜਿਵੇਂ ਥਾਣੇਦਾਰ ਸਾਹਿਬ ਨੇ ਵੀ ਐਕਸਪਲੇਨ ਕੀਤਾ ਵੀ ਉਹ ਵੀਡੀਓ ਦੇ ਵਿੱਚ ਔਰ ਪ੍ਰੈਜ਼ੈਂਟ ਇੱਥੇ ਸੈਟਅਪ ਦੇ ਵਿੱਚ ਬਹੁਤ ਫਰਕ ਹੈ ਅੰਤਰ ਜੇ ਦੇਖਿਆ ਜਾਵੇ ਤਾਂ। ਇਸ ਕਰਕੇ ਉਹ ਵੀਡੀਓ ਬਿਲਕੁਲ ਹੀ ਫੇਕ ਹੈ ਤੇ ਡਰ ਦਾ ਮਾਹੌਲ ਬਣਾਉਣ ਦੀ ਵੀ ਇਹ ਸਾਜ਼ਿਸ਼ ਹੋ ਸਕਦੀ ਹੈ। ਇਸ ਤੋਂ ਬਚਣਾ ਚਾਹੀਦਾ ਤੇ ਇਹੋ ਜਿਹੀਆਂ ਵੀਡੀਓ ਨਾ ਹੀ ਪੋਸਟ ਕੀਤੀਆਂ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਜਗਤਾਰ ਸਿੰਘ ਹੈ ਜੀ, FATEHGARH SAHIB ਤੋਂ ਜੀ।
ਹਾਂਜੀ।
ਅਸੀਂ ਨਾ ਵੀਰ ਜੀ ਮੋਹਾਲੀ ਨੂੰ ਜਾਂਦੇ ਸੀ ਹੁਣ, ਅਸੀਂ ਕੱਲ੍ਹ ਤੋਂ ਵੀਡੀਓ ਦੇਖੀ ਸੀ ਇਹ ਸ਼ੇਰ ਵਾਲੀ, ਤੇ ਅਸੀਂ ਚਲੋ ਉਰੇ ਖੜ੍ਹੇ ਸੀ, ਅਸੀਂ ਕਿਹਾ ਵੀ ਇਹ ਪਤਾ ਕਰੀਏ ਵੀ ਸੱਚੀ ਹੈ ਕਿ ਝੂਠੀ।
ਹਾਂਜੀ।
ਅੱਜ ਕੱਲ੍ਹ ਅਫਵਾਹਾਂ ਬਹੁਤ ਚੱਲਦੀਆਂ ਨੇ।
ਹਾਂ।
ਤੇ ਹੁਣ ਉਰੇ ਆ ਕੇ ਦੇਖਿਆ ਜੀ, ਕੋਈ ਗੱਲਬਾਤ ਸਾਨੂੰ ਲੱਗਦੀ ਨਹੀਂ ਹੈ ਕੋਈ ਇਹਦੇ ਵਾਸਤੇ।
ਹਾਂਜੀ।
ਪਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜੇ ਕੋਈ ਇਹੋ ਜਿਹੀ ਗੱਲਬਾਤ ਹੈਗੀ ਹੈ ਤਾਂ ਲੋਕਾਂ ਦੀ ਨੌਲੇਜ 'ਚ ਜ਼ਰੂਰ ਲਿਆਓ, ਤੇ ਨਾਲੇ ਜਿਹੜਾ ਇਹਦੇ ਗਲਤ ਬੰਦਾ ਵੀਡੀਓ ਪਾਉਂਦਾ ਕੋਈ ਜਾਂ ਲੋਕਾਂ ਨੂੰ ਗੁੰਮਰਾਹ ਕਰਦਾ, ਇਹਦੇ ਬਾਰੇ ਵੀ ਉਹ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ।
ਤੇ ਜੇ ਇਹ ਸਹੀ ਹੈ ਤਾਂ ਇਹਦੇ ਵਾਸਤੇ ਕੋਈ ਜ਼ਰੂਰੀ, ਮਤਲਬ ਕਿ ਕੋਈ ਪਬਲਿਕ ਵਾਸਤੇ, ਕੋਈ ਹਿਫਾਜ਼ਤ ਵਾਸਤੇ ਹੋਣਾ ਚਾਹੀਦਾ ਜੀ ਇਹ, ਤਾਂ ਕਿ ਜਿਹੜੀਆਂ ਇਹ ਗਲਤ ਅਫਵਾਹਾਂ ਨੇ ਇਹਨਾਂ ਤੋਂ ਵੀ ਬਚਾਓ ਹੋ ਸਕੇ।
ਠੀਕ।
ਜੇ ਸਹੀ ਹੈ ਤਾਂ ਸਹੀ ਕੰਮ ਹੋਣਾ ਚਾਹੀਦਾ।
ਠੀਕ।
ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ।
ਠੀਕ।
ਬਹੁਤ।